Guru Granth Sahib ਦੇ ਸਾਹਮਣੇ ਅਰਦਾਸ ਕਿਉਂ ਕਰਨੀ ਹੈ? ਕੀ ਗੱਲ ਪੂਰੀ ਨਹੀਂ ਪਈ ਉੱਥੋਂ, ਜਿੱਥੋਂ ਤੂੰ ਪੁੱਛ ਕੇ ਆਇਆ ਸਾਰਾ ਕੁਝ, ਜਿੱਥੋਂ ਤੂੰ ਟੇਵੇ ਲਵਾਏ ਆ, ਟਾਈਮ ਕਢਾਇਆ ਸਾਰਾ ਕੁਝ, ਹੁਣ ਉੱਥੋਂ ਪੂਰੀ ਨਹੀਂ ਪਈ, ਹੁਣ ਇੱਥੇ ਅਰਦਾਸ ਜ਼ਰੂਰੀ ਹੈ? ਤੇ ਜੇ ਇੱਥੇ ਟੇਕ ਹੈ ਤੇਰੀ, ਵਾਕਈ ਇੱਥੇ ਤੇਰੀ ਟੇਕ ਹੈ, ਫਿਰ ਤੂੰ ਹੋਰ ਥਾਂ ਕੀ ਲੈਣ ਜਾਂਦਾ? ਸਮਝ ਰਹੇ ਹੋ? ਇਹ ਸਾਰਿਆਂ ਦੀ ਗੱਲ ਆ, ਕਿਸੇ ਇੱਕ ਦੀ ਨਹੀਂ, ਸਾਰਿਆਂ ਦੀ। ਕਿ ਜੇ ਸਾਡੀ ਇੱਥੋਂ ਬਿਨਾਂ ਕਿਤੇ ਪੂਰੀ ਨਹੀਂ ਪੈਂਦੀ, ਜੇ ਅਸੀਂ ਸਾਰਾ ਕੁਝ ਕਰ ਕਰਾ ਕੇ ਫਿਰ ਅਰਦਾਸ ਇੱਥੇ ਹੀ ਕਰਨੀ ਹੁੰਦੀ ਆ। ਮੈਂ ਇਹ ਬੇਨਤੀ ਕਰਦਾ ਵੀ ਜਿੰਨੇ ਭੈਣ ਭਰਾ ਤੁਸੀਂ ਬੈਠੇ ਹੋ ਤੇ ਅੱਗੇ ਵੀ ਵੱਧ ਤੋਂ ਵੱਧ ਇਹ ਮੈਸੇਜ ਪਹੁੰਚਾਇਓ, ਵੱਧ ਤੋਂ ਵੱਧ ਇਹ ਗੱਲ ਅੱਗੇ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਆ ਵੀ ਜਿਹਨੇ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਅਰਦਾਸ ਕਰਨੀ ਹੈ, ਕਰਾਉਣੀ ਹੈ, ਉਹ ਭਾਈ ਕਿਤੇ ਹੋਰ ਟੇਕ ਨਾ ਰੱਖਿਓ। ਜੇ ਕਿਤੇ ਕੋਈ ਹੋਰ ਟੇਕ ਲੈ ਆਇਆ, ਕਿਤੋਂ ਉਹਨੇ ਆਪਣਾ ਪ੍ਰਬੰਧ ਕਰ ਲਿਆ ਵਾ, ਤੇ ਫਿਰ ਉਹਨੂੰ ਇੱਥੇ ਆਉਣ ਦੀ ਕੋਈ ਲੋੜ ਨਹੀਂ, ਫਿਰ ਕੋਈ ਲੋੜ ਨਹੀਂ। ਫਿਰ ਉਹ ਆਪਣਾ ਜਦੋਂ ਉਹਦੀ ਟੇਕ ਹੀ ਕਿਤੇ ਹੋਰ ਆ, ਫਿਰ ਇਹ ਫਾਰਮੈਲਿਟੀ ਕਿਉਂ? ਜਿਹਦੀ ਟੇਕ ਕਿਤੇ ਹੋਰ ਹੀ ਹੈ, ਜਿਹਦਾ ਭਰੋਸਾ ਗੁਰੂ ਗ੍ਰੰਥ ਸਾਹਿਬ ਤੇ ਹੈ ਹੀ ਨਹੀਂ, ਮੰਨਦੇ ਹੋ ਨਾ, ਹੈ ਨਹੀਂ, ਜਦੋਂ ਉਹ ਟੇਵੇ ਤਾਂ ਕਿਤੋਂ ਹੋਰ ਲਵਾਉਂਦਾ ਫਿਰਦਾ, ਫਿਰ ਉਹਦਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਥੋੜੀ ਹੈ। ਖੈਰ, ਸੋ ਇਦਾਂ ਕਰਨ ਵਾਲਾ ਕੋਈ ਹੋਵੇ, ਕੋਈ ਹੋਵੇ, ਚਲੋ ਉਹ ਕਰਦਾ ਕਰੀ ਜਾਏ, ਆਪਾਂ ਨੂੰ ਕੋਈ ਮਤਲਬ ਨਹੀਂ, ਨਾ ਅਸੀਂ ਕਿਸੇ ਨੂੰ ਧੱਕੇ ਨਾਲ ਕੋਈ ਗੱਲ ਮਨਾ ਸਕਦੇ।